Punjab university ਦੇ ਵਿੱਚ PU ਪ੍ਰਸ਼ਾਸਨ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ। ਤਸਵੀਰਾਂ ਮੇਰੇ ਪਿੱਛੇ ਦੇਖ ਰਹੇ ਹੋ, ਰਿਜ਼ਰਵੇਸ਼ਨ ਦੀ ਮੰਗ ਨੂੰ ਲੈ ਕੇ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਔਰ ਯੂਨੀਵਰਸਿਟੀ ਦੇ ਜਿਹੜੇ ਵੀਸੀ ਨੇ ਉਹਨਾਂ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਉਂਕਿ ਸਾਰੀ ਇਹ ਜੰਗ ਜਿਹੜੀ ਰਿਜ਼ਰਵੇਸ਼ਨ ਦੀ ਹੈ, ਕਿਉਂਕਿ punjab ਦੇ ਜਿਹੜੇ ਰਿਜ਼ਰਵੇਸ਼ਨ ਹੈ, ਜਿਨ੍ਹਾਂ ਦੇ ਵਿੱਚ ਐਸਸੀ ਬੀਸੀ ਰਿਜ਼ਰਵੇਸ਼ਨ ਆਉਂਦਾ ਹੈ, ਤਾਂ ਉਸ ਮੁੱਦੇ ਦੇ ਉੱਤੇ ਜਿਹੜੇ ਰਿਜ਼ਰਵੇਸ਼ਨ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ।
ਲੈ ਕੇ ਵੀਸੀ ਦਫ਼ਤਰ ਦੇ ਬਾਹਰ ਡੇ ਨਾਈਟ ਪ੍ਰੋਟੈਸਟ ਤੇ ਬੈਠੇ ਆ, ਜਿਹਦੇ ਚੱਲਦੇ ਹੋਏ ਅਸੀਂ ਉਨੱਤੀ ਅਪ੍ਰੈਲ ਨੂੰ ਵੀਸੀ ਦਫ਼ਤਰ ਦੇ ਸਾਹਮਣੇ ਪ੍ਰੋਟੈਸਟ ਦੀ ਇੱਕ ਕਾਲ ਦਿੱਤੀ ਸੀ। ਉਸ ਪ੍ਰੋਟੈਸਟ ਦੇ ਵਿੱਚ ਸਾਡੇ ਕਈ ਮੈਂਬਰਾਂ ਨੂੰ Chandigarh ਪੁਲਿਸ ਦੇ ਵੱਲੋਂ ਡਿਟੇਨ ਕਰ ਲਿਆ ਗਿਆ ਅਤੇ ਉਸ ਡਿਟੈਂਸ਼ਨ ਦੇ ਚੱਲਦੇ ਹੀ ਕੱਲ vice chancellor
ਤਾਂ ਇੱਕ ਪਾਸੇ ਐਸਐਫਐਸ ਦੇ ਪ੍ਰੈਜ਼ੀਡੈਂਟ ਵੀ ਸਾਡੇ ਨਾਲ ਗੱਲਬਾਤ ਕਰਾਂਗੇ। ਪੂਰਾ ਮੁੱਦਾ ਕੀ ਹੈ ਸੰਦੀਪ ਜੀ, ਕਿਸ ਤਰੀਕੇ ਨਾਲ ਰਿਜ਼ਰਵੇਸ਼ਨ ਜਿਹੜਾ ਪਹਿਲਾਂ ਵੀ ਪ੍ਰਦਰਸ਼ਨ ਚੱਲਦਾ ਸੀ ਹੁਣ ਫੇਰ ਹੋ ਰਿਹਾ?
ਮੁੱਦਾ ਇਹ ਹੈ ਕਿ punjab ਯੂਨੀਵਰਸਿਟੀ ਦੇ ਵਿੱਚ B C O B C reservation zero ਆ, ਤਾਂ ਉਹ ਕਨਸਟੀਟਿਊਸ਼ਨ ਦੀ ਸਿੱਧੀ ਸਿੱਧੀ ਵਾਇਓਲੇਸ਼ਨ ਹੈ।
ਆਫਿਸ ਤੇ ਸਾਡੇ ਡਿਪਾਰਟਮੈਂਟ ਦੇ ਵੱਲੋਂ ਸਾਨੂੰ ਇੱਕ ਨੋਟਿਸ ਜਾਰੀ ਕੀਤਾ ਗਿਆ ਕਿ ਤੁਸੀਂ ਇੱਕ ਮਹੀਨੇ ਲਈ ਤਿੰਨ ਵਧੀਆ ਸਾਡੇ ਡਿਪਾਰਟਮੈਂਟ 'ਚ ਨਹੀਂ ਆ ਸਕਦੇ ਤੇ ਅਗਰ ਤੁਹਾਡੇ ਕੋਲੇ ਹੋਸਟਲ ਹੈਗੇ ਹੋਏ ਆ, ਤੁਸੀਂ ਆਪਣੇ ਹੋਸਟਲ ਖਾਲੀ ਕਰ ਦਿਓ।
ਤਾਂ ਅਸੀਂ ਇਹ ਡਿਮਾਂਡ ਕਰ ਰਹੇ ਹਾਂ ਕਿ ਜਿਹੜੀ ਕਨਸਟੀਟਿਊਸ਼ਨ ਦੇ ਵਿੱਚ ਮੈਂਡੇਟ ਆ, ਉਹਦੇ ਤਹਿਤ ਇਹਨੂੰ ਲਾਗੂ ਕੀਤਾ ਜਾਵੇ। ਤੇ ਲਗਾਤਾਰ ਪੁਲਿਸ ਦਾ ਡਰਾਵਾ, ਧਮਕਾਉਣ ਦੀ ਤੇ ਧਮਕਾਉਣ ਦੀ ਗੱਲ ਕੀਤੀ ਜਾ ਰਹੀ ਆ।
ਇਹ ਜਿਹੜਾ ਨਾਦਰਸ਼ਾਹੀ ਫਰਮਾਨ ਆ, ਇਹ vice chancellor ਆਫਿਸ ਦੇ ਵੱਲੋਂ ਕੀਤਾ ਗਿਆ।
ਤਾਂ ਰਿਜ਼ਰਵੇਸ਼ਨ ਪਾਲਿਸੀ ਜਿਹੜਾ ਸ- ਸੰਵਿਧਾਨਕ ਹੱਕ ਬਣਦਾ, ਉਹਨੂੰ ਲਾਗੂ ਕਰਨ ਵਾਸਤੇ ਐਸਐਫਐਸ ਲਗਾਤਾਰ ਇਸ ਧਰਨੇ ਦੇ ਵਿੱਚ ਸ਼ਮੂਲੀਅਤ ਕਰ ਰਹੀ ਆ।
ਮੈਂ vice chancellor ਮੈਡਮ ਨੂੰ ਪੁੱਛਣਾ ਚਾਹੂੰਗਾ ਕਿ ਅਸੀਂ ਕੀ ਇੱਥੇ ਕਿਸੇ ਦੇ ਗੋਲੀ ਮਾਰਤੀ ਸੀ ਕਿ ਸਾਨੂੰ ਇੱਥੇ ਡਿਟੇਨ ਕਰ ਦਿੱਤਾ ਗਿਆ?
ਤਾਂ ਅਸੀਂ ਲਗਾਤਾਰ ਇਹ ਮੰਗ ਕਰ ਰਹੇ ਹਾਂ ਕਿ ਇਹ ਜਿਹੜੀ ਰਿਜ਼ਰਵੇਸ਼ਨ ਪਾਲਿਸੀ ਲਾਗੂ ਕਰੋ ਤੇ ਯੂਨੀਵਰਸਿਟੀ ਨੂੰ ਇੱਕ ਡੈਮੋਕ੍ਰੈਟਿਕ ਸਪੇਸ ਬਣਾਏ ਤਾਂ ਕਿ ਪਛੜੇ ਤਬਕਿਆਂ ਤੋਂ ਲੋਕ ਇੱਥੇ ਆ ਸਕਣ।
ਅਸੀਂ ਆਪਣੇ ਹੱਕਾਂ ਦੀ ਗੱਲ ਕਰਦੇ ਹਾਂ, ਅਸੀਂ ਆਪਣੀਆਂ ਮੰਗਾਂ ਦੀ ਗੱਲ ਕਰਦੇ ਹਾਂ। ਸਾਨੂੰ ਇਹ ਯੂਨੀਵਰਸਿਟੀ ਇੱਕ ਸੇਫ ਡੈਮੋਕ੍ਰੈਟਿਕ ਸਪੇਸ ਪ੍ਰੋਵਾਈਡ ਕਰਦੀ ਤਾਂ ਕਿ ਅਸੀਂ ਇੱਥੇ ਆਪਣੀ ਗੱਲ ਕਰ ਸਕੀਏ।
ਇੱਕ ਪਾਸੇ ਪਹਿਲਾਂ ਵੀ ਇਹ ਮੁੱਦਾ ਭਖਿਆ ਸੀਗਾ, ਪ੍ਰਦਰਸ਼ਨ ਹੋ ਰਿਹਾ ਸੀ, ਅੱਜ ਫੇਰ ਹੁਣ ਜੇਕਰ ਗੱਲ ਕਰੀ ਤਾਂ ਅੱਜ ਫੇਰ ਪ੍ਰਦਰਸ਼ਨ ਕੀਤਾ ਜਾ ਰਿਹਾ।
ਤੇ ਹੁਣ ਮੈਂ ਸਾਰੀਆਂ ਵਿਦਿਆਰਥੀ ਜਥੇਬੰਦੀਆਂ ਦੇ ਇੱਥੇ ਆਈਆਂ ਤੇ ਧੰਨਵਾਦ ਕਰਦਾ ਕਿ ਅਸੀਂ ਇੱਕ ਕਾਮਨ ਕਾਜ਼ ਲਈ, ਅਸੀਂ
ਕੋਈ ਨੌਜਵਾਨ ਵੀ ਕਿਹੜੇ ਸਸਪੈਂਡ ਕਿਹੜੇ students ਸੀ ਜਿਹੜੇ
ਹਾਂ, ਮੈਂ ਦੋ ਆ ਕਰ ਲਵਾਂ, ਇੱਕ ਮਿੰਟ।
ਵਿਦਿਆਰਥੀਆਂ ਦੇ ਹੱਕਾਂ ਦੇ ਲਈ ਇਸੇ ਇੱਥੇ ਇਕੱਠੇ ਹੋਏ
ਹਾਂ,
ਕਿੰਨੇ ਸੀਗੇ ਨੌਜਵਾਨ, ਉਹ ਕਿੰਨੇ
ਆ। ਤੇ ਸਭ ਤੋਂ ਪਹਿਲਾਂ ਮੈਂ
ਸੱਤ ਅੱਠ।
ਨੌਜਵਾਨ ਸਸਪੈਂਡ?
ਹਾਂ।
ਵਿਦਿਆਰਥੀ ਜਥੇਬੰਦੀ ਸੱਥ ਤੋਂ ਦਰਸ਼ਪ੍ਰੀਤ ਸਿੰਘ ਨੂੰ ਬੇਨਤੀ ਕਰੂੰਗਾ ਕਿ ਇੱਥੇ ਆ ਕੇ ਆਪਣੇ ਵਿਚਾਰ ਪੇਸ਼ ਕਰਨ।
ਜਿਸ ਤਰੀਕੇ ਨਾਲ ਦੇਖ ਸਕਦੇ ਹੋ ਕਿ ਸਾਰੇ ਜਿਹੜੇ ਨੌਜਵਾਨ ਨੇ ਉਹ ਪ੍ਰਦਰਸ਼ਨ ਕਰ ਰਹੇ। ਤਾਂ ਤਸਵੀਰਾਂ ਦੇਖੋ ਔਰ ਲਗਾਤਾਰ ਇਹ ਜਿਹੜੇ ਫਲੈਕਸ ਵੀ ਫੜੇ ਹੋਏ ਨੇ ਔਰ ਨੌਜਵਾਨ ਜਿਹੜੇ ਨੇ ਉਹ ਵੀ ਪ੍ਰਦਰਸ਼ਨ ਲਗਾਤਾਰ ਕਰ ਰਹੇ ਨੇ ਔਰ ਗੱਲਬਾਤ ਵੀ ਜਿਹੜੀ ਹੈਗੀ ਆ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਮੈਡਮ, ਪੂਰਾ ਮਾਮਲਾ ਕੀ ਹੈ, ਕਿਉਂ ਪ੍ਰਦਰਸ਼ਨ ਕੀਤਾ ਜਾ ਰਿਹਾ, ਤੁਸੀਂ ਹੱਥ ਦੇ ਵਿੱਚ ਵੀ ਫੜੇ ਹੋਏ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਸਾਰੇ ਇੱਥੇ ਆਏ ਵਿਦਿਆਰਥੀਆਂ ਨੂੰ, ਸਟੂਡੈਂਟ ਲੀਡਰਾਂ ਨੂੰ ਤੇ ਬਾਹਰੋਂ ਆਏ ਕਾਰਕੁਨਾਂ ਦਾ ਧੰਨਵਾਦ ਕਿ ਉਹਨਾਂ ਨੇ ਵਿਦਿਆਰਥੀਆਂ ਦੇ ਡੈਮੋਕ੍ਰੈਟਿਕ ਹੱਕਾਂ ਵਾਸਤੇ ਇੱਥੇ ਇਕੱਠੇ ਹੋਣ ਦਾ, ਇੱਥੇ ਉਹਨਾਂ ਦੇ ਹੱਕ 'ਚ ਖੜਨ ਦਾ ਸੱਦਾ ਪਛਾਣਿਆ ਤੇ ਆਪ ਮੁਹਾਰੇ ਦਿੱਤਾ ਤੇ ਇੱਥੇ ਆਏ ਨੇ।
ਹੂੰ ਇੱਥੇ ਕੁਝ ਪਹਿਲਾਂ ਜਥੇਬੰਦੀਆਂ ਵੱਲੋਂ ਇੱਥੇ ਆਪਦਾ ਸ਼ਾਂਤਮਈ ਮੰਗਾਂ ਲਈ ਪ੍ਰਦਰਸ਼ਨ ਕੀਤਾ ਜਾ ਰਿਹਾ ਸੀਗਾ। ਉਹਦੇ ਲਈ ਯੂਨੀਵਰਸਿਟੀ ਪ੍ਰਸ਼ਾਸਨ ਨੇ ਇਹਨਾਂ ਨੂੰ ਧੱਕੇ ਨਾਲ ਚੱਕਿਆ ਤੇ ਉਸ ਤੋਂ ਬਾਅਦ ਇਹਨਾਂ ਨੂੰ ਡਿਟੇਨ ਕਰ ਦਿੱਤਾ ਗਿਆ।
ਸਭ ਤੋਂ ਪਹਿਲੀ ਗੱਲ ਕਿ ਇੱਥੇ ਵਿਦਿਆਰਥੀ ਜਥੇਬੰਦੀ ਸਾਥ ਪਿਛਲੇ ਅਠਾਰਾਂ ਦਿਨਾਂ ਤੋਂ ਰਿਜ਼ਰਵੇਸ਼ਨ ਪਾਲਿਸੀ ਨੂੰ ਲੈ ਕੇ ਇੱਥੇ ਸ਼ਾਂਤਮਈ ਧਰਨਾ ਦੇ ਕੇ ਬੈਠੀ ਹੈ, ਜਿਹਦੀ ਨੈਗੋਸੀਏਸ਼ਨ ਚੱਲਦੀ ਹੋਈ ਸੀ, ਯੂਨੀਵਰਸਿਟੀ ਅਥਾਰਟੀ ਨੇ ਬੰਦ ਕੀਤੀ ਹੈ।
ਪੇਪਰਾਂ ਦਾ ਮਾਹੌਲ ਆ, ਉਹ ਪੇਪਰ ਨਹੀਂ ਦੇ ਸਕਦੇ। ਤਾਂ ਅਸੀਂ ਇਹ ਸ਼ਰੇਆਮ ਅਸੀਂ ਇਸ ਧੱਕੇਸ਼ਾਹੀ ਦੇ ਖਿਲਾਫ ਆ ਜਿਹੜੀ ਪੰਜਾਬ ਯੂਨੀਵਰਸਿਟੀ ਕਰ ਰਹੀ ਆ। ਇਹ ਸਮੇਂ-ਸਮੇਂ ਤੇ ਐਵੇਂ ਹੀ ਵਿਦਿਆਰਥੀਆਂ ਦੇ ਮੂੰਹ ਬੰਦ ਕਰਨਾ ਚਾਹੁੰਦੀ ਹੈ। ਪਹਿਲਾਂ ਇਹਨਾਂ ਨੇ ਪ੍ਰੋਟੈਸਟ ਵਾਲੀ ਥਾਂ ਤੇ ਇਹ ਹਮਲਾ ਕੀਤਾ ਹਨਾ, ਉਹਨਾਂ ਨੂੰ ਪੱਟਿਆ, ਮਿੱਟੀ ਪਾਈ, ਉਹ ਹਜੇ ਤੱਕ ਵੀ ਠੀਕ ਨਹੀਂ ਕੀਤੀ।
ਜਿਹੜੀ ਡੈਮੋਕ੍ਰੈਟਿਕ ਸਪੇਸ ਸੀ ਉਹ ਖਤਮ ਕਰਨ ਨੂੰ ਇਹਨਾਂ ਨੇ ਸਾਡੇ ਨਾਲ ਨੈਗੋਸੀਏਸ਼ਨ ਬੰਦ ਕੀਤੀ।
ਉਸ ਤੋਂ ਬਾਅਦ ਜਿਹੜੇ ਬੋਲਦੇ ਨੇ, ਆਵਾਜ਼ ਉਠਾਉਂਦੇ ਨੇ, ਉਹਨਾਂ ਤੇ ਇਹ ਇੱਕ ਡਰ ਬਣਾਇਆ ਜਾਂਦਾ ਤਾਂ ਜੋ ਆਮ ਬੱਚੇ, ਆਮ ਵਿਦਿਆਰਥੀ ਇਹਨਾਂ ਮੰਗਾਂ ਮਸਲਿਆਂ ਤੇ ਨਾਲ ਨਾ ਆ ਸਕਣ।
ਨੈਗੋਸੀਏਸ਼ਨ ਕਰਨ ਵਾਸਤੇ ਵਿਦਿਆਰਥੀ ਜਥੇਬੰਦੀ ਸਾਥ ਨੇ ਉਨੱਤੀ ਤਰੀਕ ਨੂੰ ਸੋਮਵਾਰ ਨੂੰ ਸਾਰੀਆਂ ਪਾਰਟੀਆਂ ਨੂੰ, ਯੂਨੀਵਰਸਿਟੀ ਡਿਪਾਰਟਮੈਂਟ ਨੂੰ, ਸਾਰੀਆਂ ਜਥੇਬੰਦੀਆਂ ਨੂੰ ਇਹ ਕਾਲ ਦਿੱਤੀ ਕਿ ਵੀਸੀ ਆਫਿਸ ਦਾ ਘਿਰਾਓ ਕਰਨਾ ਔਰ ਯੂਨੀਵਰਸਿਟੀ ਅਥਾਰਟੀ ਤੇ ਇੰਨੇ ਹੱਥ 'ਚ ਡੰਡਾ ਲਿਆ ਕੇ ਇਹਨਾਂ ਨੇ ਸਾਰੀਆਂ ਵਿਦਿਆਰਥੀ ਜਥੇਬੰਦੀਆਂ ਨੂੰ, ਸਾਰੇ
ਇੱਕ ਸਹਿਮ ਬਣਾਇਆ ਜਾਂਦਾ ਵੀ ਜੇ ਤੁਸੀਂ ਇਹ ਕਰੋਗੇ ਅਸੀਂ ਤੁਹਾਨੂੰ ਯੂਨੀਵਰਸਿਟੀਆਂ ਤੋਂ ਕੱਢ ਦਾਂਗੇ, ਤੁਹਾਨੂੰ ਡਿਟੇਨ ਕਰ ਦਾਂਗੇ, ਪੇਪਰ ਨਹੀਂ ਦੇਣ ਦਿੱਤਾ ਜਾ ਦੇਵਾਂਗੇ। ਪਰ ਅਸੀਂ ਸਾਰੀਆਂ ਅਸੀਂ ਪੀ ਐਸ ਯੂ ਲਲਕਾਰ ਵੱਲੋਂ ਵੀ ਇਹਦੀ ਜਿਹੜੀ ਧੱਕੇਸ਼ਾਹੀ ਆ ਪੰਜਾਬ ਯੂਨੀਵਰਸਿਟੀ ਦੀ, ਅਸੀਂ ਇਹਦੀ ਨਿਖੇਧੀ ਕਰਦੇ ਹਾਂ ਤੇ ਅਸੀਂ ਇਸ ਦੇ ਨਾਲ ਖੜੇ ਹਾਂ।
ਕਿੰਨੇ ਸਟੂਡੈਂਟ ਨੇ ਜਿਹੜੇ ਜਿਨ੍ਹਾਂ ਨੂੰ ਡਿਟੇਨ ਕੀਤਾ ਔਰ ਜਿਹੜੇ ਸਸਪੈਂਡ ਕਰ ਦਿੱਤੇ ਨੇ, ਪੇਪਰ ਨਹੀਂ ਦੇ ਸਕਦੇ ਹੋ?
ਸਟੂਡੈਂਟਾਂ ਨੂੰ, ਸਾਰੀਆਂ ਪਾਰਟੀਆਂ ਨੂੰ ਪਰਸਨਲੀ ਅਥਾਰਟੀ ਨੇ ਫੋਨ ਲਾ ਕੇ ਦਬਕਾਇਆ ਏ ਕਿ ਧਰਨੇ ਤੇ ਜਾਣ ਦੀ ਲੋੜ ਨਹੀਂ ਹੈ, ਇਹਨਾਂ ਮੁੰਡਿਆਂ ਨੂੰ ਪਰਸਨਲੀ ਬਤਾ ਦੇਣਾ।
ਸੱਤ ਸਟੂਡੈਂਟਸ ਜਿਹੜੇ ਸੱਤ ਜਥੇਬੰਦੀ ਤੋਂ ਤੇ ਇੱਕ ਐਸਐਫਐਸ ਜਥੇਬੰਦੀ ਤੋਂ, ਟੋਟਲ ਅੱਠ students ਨੂੰ ਇੱਕ ਮਹੀਨੇ ਵਾਸਤੇ ਡਿਟੇਨ ਕੀਤਾ ਗਿਆ।
ਇਹ ਇੰਨੀ ਕੁ ਡੈਮੋਕ੍ਰੈਟਿਕ ਸਪੇਸ ਦੇ ਰਹੇ ਨੇ ਇੱਥੇ ਯੂਨੀਵਰਸਿਟੀ ਅਥਾਰਟੀ ਤੇ ਉਸ ਦਾ ਘਿਰਾਓ ਕਰਦੇ ਹੋਏ, ਸ਼ਾਂਤਮਈ ਪੀਸਫੁਲ ਪ੍ਰੋਟੈਸਟ ਕਰਦੇ ਹੋਏ ਵਿਦਿਆਰਥੀ ਜਥੇਬੰਦੀ ਸੱਥ ਦੇ
ਅਲੱਗ-ਅਲੱਗ ਡਿਪਾਰਟਮੈਂਟਸ ਨੇ ਉਹ, ਤੇ ਉਹਨਾਂ ਨੂੰ ਸਾਫ਼ ਕਿਹਾ ਗਿਆ ਵੀ ਜੇ ਇਸ ਮਹੀਨੇ ਦੇ ਅੰਦਰ ਕੋਈ ਪੇਪਰ ਆਉਂਦੇ ਤਾਂ ਤੁਸੀਂ ਉਹ ਪੇਪਰ ਵੀ ਨਹੀਂ ਦੇ ਸਕਦੇ।
ਤਾਂ ਮਤਲਬ ਆ ਪਹਿਲੀ ਵਾਰ ਇਹ ਜਿਹਾ ਹੋਇਆ ਯੂਨੀਵਰਸਿਟੀ 'ਚ ਵੀ ਜੋ ਵੀ ਕੋਈ ਪ੍ਰੋਟੈਸਟ ਕਰ ਰਿਹਾ, ਆਪਦੇ ਹੱਕਾਂ ਵਾਸਤੇ ਆਵਾਜ਼ ਉਠਾ ਰਿਹਾ, ਉਹਨਾਂ ਤੇ ਇਹ ਜਿਹਾ ਐਕਸ਼ਨ ਲਿੱਤਾ ਗਿਆ, ਜਦੋਂ ਕਿ ਪ੍ਰੋਟੈਸਟ ਬਿਲਕੁਲ ਪੀਸਫੁਲ ਚੱਲ ਰਿਹਾ ਸੀ।
ਮੰਗਾਂ ਜਿਹੜੀਆਂ ਨੇ, ਕਿਹੜੀਆਂ ਮੰਗਾਂ ਨੇ, ਕਿੰਨਾ ਕਰਕੇ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਇੱਕ ਵਾਰ ਫਿਰ ਦਰਸ਼ਕਾਂ ਨੂੰ ਦੱਸ ਦਿਓ। ਔਰ ਵੀਸੀ ਦੇ ਨਾਲ ਕੋਈ ਪ੍ਰਸ਼ਾਸਨ ਦੇ ਨਾਲ ਗੱਲਬਾਤ ਹੋਈ ਹੈ ਤੁਹਾਡੀ ਕੋਈ, ਇਹਨਾਂ ਨੂੰ ਲਿਖਤੀ ਤੁਸੀਂ ਦਿੱਤੀ ਚਿੱਠੀ?
ਇਹ ਦੇਖੋ, ਅੱਜ ਜੋ ਕਾਲ ਹੈ ਉਹ ਸਿਰਫ ਜਿਹੜੀ ਧੱਕੇਸ਼ਾਹੀ ਹੈ ਉਹਦੇ ਖਿਲਾਫ ਹੈ। ਜੋ ਮੰਗਾਂ ਨੇ, ਜੋ ਪੱਕਾ ਧਰਨਾ ਚੱਲ ਰਿਹਾ, ਉਹ ਦੋ ਅੱਡ ਜਥੇਬੰਦੀਆਂ ਵੱਲੋਂ ਉਹਨਾਂ ਦੀ ਅੱਡ ਅੱਡ ਮੰਗਾਂ ਨੇ, ਉਹਨਾਂ ਦੀ ਅੱਡ ਅੱਡ ਸਮਝ ਹੈ। ਸਾਰੇ ਜਥੇਬੰਦੀਆਂ ਦੇ ਤੇ ਅੱਡ ਅੱਡ ਸਮਝ ਹੈ। ਅਸੀਂ ਉਸ ਪੱਕੇ ਧਰਨੇ 'ਚ ਸ਼ਾਮਿਲ ਨਹੀਂ ਗੇ। ਅਸੀਂ ਅੱਜ ਜੋ ਆ ਧੱਕੇਸ਼ਾਹੀ ਖਿਲਾਫ ਜੋ ਯੂਨੀਵਰਸਿਟੀ ਵੱਲੋਂ ਕੀਤੀ ਜਾ ਰਹੀ, ਉਹਦੇ ਖਿਲਾਫ ਅੱਜ ਜੋ ਕਾਜ਼ ਕਾਲ ਦਿੱਤੀ ਗਈ, ਅਸੀਂ ਉਹਦੇ ਵਿੱਚ ਸ਼ਾਮਿਲ ਹੋਏ ਹਾਂ।
ਧੰਨਵਾਦ। ਇੱਕ ਵਾਰ ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਦੂਸਰੀ ਤਰਫ ਹੀ ਦਿਖਾਵੇ ਵੀ ਇਸੇ ਜਗ੍ਹਾ ਦੇ ਉੱਪਰ ਜਿਹੜਾ ਪੱਕਾ ਮੋਰਚਾ ਉਹ ਲਗਾਇਆ ਗਿਆ ਸੀ। ਪੱਕਾ ਮੋਰਚਾ ਲਗਾਉਣ ਦੇ ਜਿਹੜੀ ਇਹਨਾਂ ਦੀਆਂ ਮੰਗਾਂ ਸੀਗੀਆਂ, ਮੰਗਾਂ ਨੂੰ ਲੈ ਕੇ ਹੀ ਪ੍ਰਦਰਸ਼ਨ ਕੀਤਾ ਜਾ ਰਿਹਾ ਔਰ ਸਾਰੀਆਂ ਮੰਗਾਂ ਜਿਹੜੀਆਂ ਨੇ ਉਹ ਲਿਖੀਆਂ ਹੋਈਆਂ ਨੇ ਕਿ ਕਿਹੜੀਆਂ-ਕਿਹੜੀਆਂ ਮੰਗਾਂ ਖਾਤਰ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਯੂਨੀਵਰਸਿਟੀ ਜਿਹੜਾ ਵੀਸੀ ਆਫਿਸ ਦੇ ਬਾਹਰ ਪੱਕਾ ਮੋਰਚਾ ਵੀ ਲਗਾਇਆ ਗਿਆ ਐਸ ਐਫ ਐਸ ਵੱਲੋਂ ਔਰ ਬੀ ਸੀ ਓ ਬੀ ਸੀ ਜਿਹੜੀ ਰਿਜ਼ਰਵੇਸ਼ਨ ਹੈ ਉਹ ਜ਼ੀਰੋ ਪਰਸੈਂਟ ਕਰ ਦਿੱਤੀ ਗਈ ਹੈ। ਉੱਥੇ ਹੀ ਜਿਹੜੀ ਐਸ ਸੀ ਦੀ ਪੱਚੀ ਤੋਂ ਘਟਾ ਕੇ ਪੰਦਰਾਂ ਕਰ ਦਿੱਤੀ ਗਈ ਹੈ। ਤਾਂ ਲਗਾਤਾਰ ਜਿਹੜੀਆਂ ਫਲੈਕਸਿਸ ਹੈਗੀਆਂ ਨੇ ਇੱਥੇ ਲਗਾਈਆਂ ਜਾ ਰਹੀਆਂ ਨੇ, ਸਾਥ ਜਿਹੜੀ ਹੈਗੀ ਔਰ ਐਸ ਐਫ ਐਸ ਦੋ ਜਥੇਬੰਦੀਆਂ ਵੱਲੋਂ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ ਹੈ। ਹਾਲਾਂਕਿ ਮੁੱਦੇ ਪੁਰਾਣੇ ਹੀ ਨੇ, ਕਿਉਂਕਿ ਪਹਿਲਾਂ ਵੀ ਇਹ ਲਗਾਤਾਰ ਜਿਹੜੇ ਪ੍ਰਸ਼ਾਸਨ ਨੇ ਯੂਨੀਵਰਸਿਟੀ ਪ੍ਰਸ਼ਾਸਨ ਨੂੰ ਮੰਗ ਪੱਤਰ ਵੀ ਦਿੱਤੇ ਜਾਂਦੇ ਰਹੇ ਨੇ ਔਰ ਯੂਨੀਵਰਸਿਟੀ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਲਗਾਤਾਰ ਹੀ ਇਸੇ ਤਰੀਕੇ ਦੇ ਨਾਲ ਪਿਛਲੀ ਵਾਰ ਵੀ ਜਿਹੜੇ ਨੌਜਵਾਨ ਪ੍ਰਦਰਸ਼ਨ ਕਰਦੇ ਸੀ ਉਹਨਾਂ ਨੂੰ ਇੱਥੋਂ ਚੱਕਿਆ ਗਿਆ, ਲੇਕਿਨ ਹੁਣ ਪੁਲਿਸ ਪ੍ਰਸ਼ਾਸਨ ਜਿਹੜਾ ਲਗਾਇਆ ਗਿਆ। ਪੁਲਿਸ ਪ੍ਰਸ਼ਾਸਨ ਲਗਾਉਣ ਤੋਂ ਬਾਅਦ ਮਗਰੋਂ ਵੀ, ਕਿਉਂਕਿ ਜੇਕਰ ਪ੍ਰਦਰਸ਼ਨ ਹੁੰਦਾ ਤਾਂ ਯੂਨੀਵਰਸਿਟੀ ਜਿਹੜੇ vice chancellor ਨੇ ਉਹਨਾਂ ਦੇ ਖਿਲਾਫ ਜਦੋਂ ਜਾਂ ਗੇਟ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਜਾਂ ਫਿਰ ਪ੍ਰਦਰਸ਼ਨ ਜਿਹੜਾ ਉਹ ਗਲਤ ਰੂਪ ਧਾਰਦਾ ਜਾਂ ਕਹਿ ਲਈਏ ਵੀ ਜ਼ਿਆਦਾ ਪ੍ਰਦਰਸ਼ਨ ਦੀ ਜਿਹੜੀ ਗਤੀ ਵੱਧਦੀ ਹੈ, ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਇਹ ਵੀ ਸਿੱਧੇ ਤੌਰ ਦੇ ਉੱਪਰ ਜਿਹੜੀ ਗੱਲ ਹੁੰਦੀ ਹੈ ਵੀ ਪੁਲਿਸ ਬਲ ਦਾ ਵੀ ਜਿਹੜਾ ਪ੍ਰਯੋਗ ਕੀਤਾ ਜਾਵੇਗਾ। ਤਾਂ ਜਿਹੜੇ ਨੌਜਵਾਨ ਨੇ ਯੂਨੀਵਰਸਿਟੀਜ਼ ਦੇ ਉਹ ਕਿਤੇ ਨਾ ਕਿਤੇ ਇੱਕ ਪਾਸੇ ਨੋਟੀਫਿਕੇਸ਼ਨ ਵੀ ਫੜ ਕੇ ਬੈਠੇ ਹੋਏ ਔਰ ਮੈਮੋਰੈਂਡਮ ਵੀ ਹੋ ਸਕਦਾ ਹੈ ਪ੍ਰਸ਼ਾਸਨ। ਇਹ ਕੀ ਹੈ ਕੀ ਅਸਲ ਦੇ ਵਿੱਚ?
ਇਹ ਸਰ ਜਿਹੜਾ ਸਾਨੂੰ ਮਿਲਿਆ ਹੋਇਆ ਹੈ ਵੀ ਨਾਦਰਸ਼ਾਹੀ ਫਰਮਾਨ ਵੀ ਤੁਸੀਂ ਇੱਕ ਮਹੀਨਾ ਯੂਨੀਵਰਸਿਟੀ ਐਂਟਰ ਨਹੀਂ ਹੋ ਸਕਦੇ।
ਤੁਹਾਨੂੰ ਵੀ ਸਸਪੈਂਡ ਕੀਤਾ ਨਾਲ?
ਹਾਂਜੀ ਹਾਂਜੀ, ਮੈਨੂੰ ਵੀ ਸਸਪੈਂਡ ਕੀਤਾ।
ਇੱਕ ਵਾਰ ਦਿਖਾਓ ਤਸਵੀਰਾਂ, ਲਿਖਿਆ ਕੀ ਹੋਇਆ,
ਆਹ ਮੇਰਾ ਹੀ ਆ ਸਾਹਮਣੇ। ਇਹਦੇ 'ਚ ਲਿਖਿਆ ਹੋਇਆ ਕਿ ਤੁਸੀਂ ਇੱਕ ਮਹੀਨੇ ਤੱਕ ਯੂਨੀਵਰਸਿਟੀ ਡਿਪਾਰਟਮੈਂਟ ਨਹੀਂ ਆ ਸਕਦੇ, ਇੱਕ ਮਹੀਨਾ ਆਪਣਾ ਹੋਸਟਲ ਖਾਲੀ ਕਰ ਦਿਓ ਵੀ, ਜਿਹੜੇ ਬੱਚਿਆਂ ਦੇ ਪੇਪਰ ਹੈ ਇੱਕ ਤੋਂ ਲੈ ਕੇ ਇਕੱਤੀ ਮਈ ਤੱਕ ਉਹ ਪੇਪਰ ਨਹੀਂ ਦੇ ਸਕਦੇ ਵੀ, ਅਤੇ ਯੂਨੀਵਰਸਿਟੀ 'ਚ ਐਂਟਰੀ ਬੈਨ ਕੀਤੀ ਹੈ।
ਕਾਰਨ ਕੀ ਦੱਸਿਆ ਇਹਦੇ ਵਿੱਚ? ਔਰ ਤੁਸੀਂ ਵੈਸੇ ਹੈ ਕਿਹੜੇ ਡਿਪਾਰਟਮੈਂਟ ਤੋਂ, ਕਿਹੜੇ?
ਮੈਂ ਮੇਰਾ ਡਿਪਾਰਟਮੈਂਟ ਆਫ ਬਾਇਓਫਿਜ਼ਿਕਸ ਹੈ, ਮੈਂ ਪੀ ਐਚ ਡੀ ਸਕੋਲਰ ਹਾਂ ਡਿਪਾਰਟਮੈਂਟ ਤੋਂ।
ਨਹੀਂ, ਕਿਉਂ, ਕਾਰਨ ਕੀ ਦੱਸਿਆ ਗਿਆ ਇਹਦੇ?
ਕਾਰਨ ਇਹ ਦੱਸਿਆ ਗਿਆ ਕਿ ਅਸੀਂ ਇਸ ਤੋਂ ਥੋੜ੍ਹੇ ਦਿਨ ਪਹਿਲਾਂ ਉਨੱਤੀ ਅਪ੍ਰੈਲ ਨੂੰ ਇੱਕ ਪ੍ਰੋਟੈਸਟ ਕੀਤਾ ਸੀਗਾ, ਪ੍ਰੋਟੈਸਟ ਸਾਡਾ ਰਾਈਟਫੁਲ ਉਹ ਸੀਗਾ ਔਰ ਬਿਲਕੁਲ ਸ਼ਾਂਤਮਈ ਪ੍ਰੋਟੈਸਟ ਸੀਗਾ। ਇਹਨਾਂ ਨੇ ਆਪ ਖੁਦ ਇੱਥੇ ਪੁਲਿਸ ਲਾਈ, ਪੁਲਿਸ ਨੇ ਧੱਕਾ ਮੁੱਕੀ ਕੀਤੀ, ਪੁਲਿਸ ਸਾਨੂੰ ਡਿਟੇਨ ਕਰਕੇ ਲੈ ਗਈ। ਜੇ ਕੋਈ ਉਹ ਕਾਰਵਾਈ ਹੁੰਦੀ, ਪੁਲਿਸ ਨੂੰ ਕਰਨੀ ਬਣਦੀ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਪਰ ਉਹ ਡਿਟੈਂਸ਼ਨ ਨੂੰ ਆਧਾਰ ਬਣਾ ਕੇ ਸਾਨੂੰ ਇੱਕ ਮਹੀਨੇ ਬਾਅਦ ਪੁਲਿਸ ਨੇ ਤੇ ਸਾਨੂੰ, ਵੇਖੋ ਹੱਸੂ ਹੀ ਨਹੀਂ ਗੱਲ, ਪੁਲਿਸ ਨੇ ਤੇ ਸਾਨੂੰ ਮਤਲਬ ਪੰਜ ਮਿੰਟ ਉੱਥੇ ਚਾਰ ਪੰਜ ਘੰਟੇ ਬਾਅਦ ਛੱਡਤਾ ਔਰ ਇਹਨਾਂ ਨੇ ਸਾਨੂੰ ਇੱਕ ਮਹੀਨੇ ਬਾਅਦ ਉਹਨੂੰ ਆਧਾਰ ਬਣਾ ਕੇ ਇੱਕ ਮਹੀਨੇ ਵਾਸਤੇ ਸਾਨੂੰ ਯੂਨੀਵਰਸਿਟੀ ਤੋਂ ਬਾਹਰ ਕਰਤਾ।
ਮਤਲਬ ਕਾਰਨ ਇਹੀ ਹੈ ਵੀ ਪ੍ਰਦਰਸ਼ਨ ਤੁਸੀਂ ਨਾ ਕਰੋ।
ਪ੍ਰਦਰਸ਼ਨ ਨਹੀਂ ਕਰੋ। ਇੱਕ ਤੁਸੀਂ ਮਤਲਬ ਉਹ ਪਿੱਛੇ ਸਰਕੂਲਰ ਲਿਖ ਲੱਗਿਆ ਹੋਇਆ ਆ, ਉਹਦੇ 'ਚ ਇਹ ਬਕਾਇਦਾ ਸਾਰੇ ਸਟੇਕ ਹੋਲਡਰ ਨੂੰ ਡਿਫਾਈਨ ਕਰ ਰਿਹਾ ਪ੍ਰੋਟੈਸਟ ਕਿੱਦਾਂ ਦਾ ਹੋਣਾ ਚਾਹੀਦਾ, ਕਿ ਪਰਮਿਸ਼ਨ ਲੈ ਕੇ ਕਰੋ, ਉਹਦੇ 'ਚ ਸਲੋਗਨ ਕਿਹੜੇ ਹੋਣੇ ਚਾਹੀਦੇ ਆ ਤੇ ਉਹਦੀ ਵੋਇਸ ਦਾ ਲੈਵਲ ਕਿੰਨਾ ਹੋਣਾ ਚਾਹੀਦਾ, ਇਹ ਵੀ ਤੱਕ ਡਿਕਟੇਟ ਕਰ ਰਹੇ।
ਤੇ ਇਹ ਸਾਰੀਆਂ ਚੀਜ਼ਾਂ ਦਾ ਤੁਸੀਂ ਪਾਲਣ ਕੀਤਾ ਸੀ ਫਿਰ?
ਇਹ ਤੇ ਹੁਣ ਬਾਅਦ ਚ ਲਾ ਕੇ ਗਏ ਆ ਨਾ, ਪਹਿਲਾਂ ਤੇ ਸਾਨੂੰ ਡਿਟੇਨ ਕੀਤਾ। ਇੱਕ ਦੇ ਪੈਰਲਲ ਦੋ ਐਗਜ਼ਾਮਪਲਾਂ ਸੈੱਟ ਕੀਤੀਆਂ ਨੇ। ਇੱਕ ਤੇ ਬੱਚਿਆਂ ਨੂੰ ਡਰਾਇਆ ਜਾ ਰਿਹਾ ਵੀ ਪ੍ਰੋਟੈਸਟ ਨਾ ਕਰੋ, ਵੀ ਜੇ ਪ੍ਰੋਟੈਸਟ ਕਰੋਗੇ ਤੇ ਤੁਹਾਡੇ ਪੇਪਰਾਂ ਤੋਂ ਵੀ ਤੁਹਾਨੂੰ ਮਤਲਬ ਤੁਹਾਡਾ ਫਿਊਚਰ ਜਿਹੜਾ ਖਰਾਬ ਕੀਤਾ ਜਾਊਗਾ। ਦੂਜਾ ਸਾਰੇ ਸਟੇਕ ਹੋਲਡਰਾਂ ਨੂੰ ਇਹ ਕੰਨ ਕੀਤੇ ਜਾ ਰਹੇ ਵੀ ਜਿਹੜਾ ਵੀਸੀ ਹੈ ਇੱਥੇ ਉਹ ਡਿਕਟੇਟਰ ਆ, ਵੀ ਉਹ ਜੋ ਕਹੂਗਾ ਉਹਦੇ ਅਸੀਂ ਹੁਣ ਜਿਹੜਾ ਜਿੱਦਾਂ ਉਹ ਕਹੂਗਾ ਉੱਠੋ ਤੇ ਉੱਦਾਂ ਉੱਠਣਾ ਪੈਣਾ ਸਾਰਿਆਂ ਨੂੰ, ਜਿੱਦਾਂ ਕਹੂਗਾ ਬੈਠਣਾ ਪੈਣਾ।
ਤੁਸੀਂ ਆਪਣੇ ਅ, ਜਿਹੜੇ vice chancellor ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਕੋਈ ਕੋਈ ਚਿੱਠੀ ਪੱਤਰ ਦਿੱਤਾ ਉਹਨਾਂ ਨੂੰ, ਕੋਈ ਰਿਕੁਐਸਟ ਕੀਤੀ ਵੀ ਸਾਡੇ ਕਾਰਨ ਕੀ ਨੇ, ਕੋਈ ਕਾਰਨ ਪੁੱਛਣ ਦੀ ਕੋਸ਼ਿਸ਼?
ਮੈਂ ਤੇ ਤੁਹਾਨੂੰ ਦੱਸਾਂ, ਉਹ ਤਾਂ ਮਤਲਬ ਸਰਕਾਰਾਂ ਦੀ ਸਰਕਾਰ ਆ ਵੀ ਅਸੀਂ ਸੰਧਵਾਂ ਸਾਹਿਬ ਨੂੰ ਦੋ ਵਾਰ ਮਿਲ ਆਏ ਤੇ ਇਹਨਾਂ ਨੂੰ ਪੰਜ ਸਾਲ ਹੋ ਗਏ ਸਾਡੀ ਜਥੇਬੰਦੀ ਨੂੰ ਇੱਥੋਂ ਸਿਰਫ ਇੱਕ ਵਾਰ ਮਿਲੇ ਨੇ, ਉਹ ਵੀ ਪੂਰਾ ਜ਼ੋਰ ਪਾ ਕੇ ਵੀ ਹਾਂ ਵੀ ਏ ਬੀ ਵੀ ਪੀ ਵਾਲੇ ਤਾਂ ਦੂਜੇ ਦਿਨ ਆਉਂਦੇ ਨੇ, ਇੱਥੇ ਗੇਟ ਭੰਨ ਦਿੰਦੇ ਨੇ। ਆ ਵੇਖੋ, ਸਾਡੇ ਜਿਸ ਦਿਨ ਧਰਨਾ ਲੱਗਾ ਉਸ ਦਿਨ ਪੈਰਲਲ ਬੀਬੀ bjp ਇਹਨਾਂ ਦਾ ਏ ਬੀ ਵੀ ਪੀ ਵਾਲਿਆਂ ਦਾ ਧਰਨਾ ਸੀਗਾ ਔਰ ਧਰਨਾ ਵੀ ਇੰਨਾ ਅਨਐਥੀਕਲ ਸੀਗਾ ਵੀ ਕਾਹਦੇ ਵਾਸਤੇ, ਵੀ ਬੱਚਿਆਂ ਦੀ ਜਿਹੜੀ ਚੀਟਿੰਗ ਕਰਦੇ ਫੜੇ ਗਏ ਨੇ ਉਹ ਦੋ ਸਾਲ ਦੀ ਸਜ਼ਾ ਘਟਾ ਕੇ ਸਾਲ ਕਰ ਦਿਓ ਵੀ। ਉਹ ਆਏ, ਗੇਟ ਵੀ ਭੰਨਿਆ ਬਕਾਇਦਾ, ਉਹ ਵੇਖੋ ਉੱਥੇ ਵੈਲਡਿੰਗ ਹੋਈ ਹੋਈ ਆ, ਤੇ ਅੱਗੇ ਅਥਾਰਟੀ ਨੂੰ ਵੀ ਮਿਲੇ ਆ ਜਾ ਕੇ ਉਹ ਅੰਦਰ, ਤੇ ਉਹਨਾਂ ਨੂੰ ਕੁਛ ਨਹੀਂ, ਕਮੇਟੀ ਬਿਠਾ ਕੇ ਉਹਨਾਂ ਦਾ ਮਸਲੇ ਤੇ ਗੱਲਬਾਤ ਚੱਲ ਰਹੀ ਆ। ਅਸੀਂ ਜਿਹੜਾ ਜਿਨ੍ਹਾਂ ਨੂੰ ਪੰਜਾਹ ਮੀਟਰ ਦੂਰ ਗੇਟ ਤੋਂ ਖੜਾਤਾ, ਅਥਾਰਟੀ ਨਾਲ ਮਿਲਣ ਨੂੰ ਨਹੀਂ ਦਿੱਤਾ, ਡਿਟੈਂਸ਼ਨ ਅੱਡ ਕਰਾਇਆ ਤੇ ਇੱਕ ਮਹੀਨੇ ਵਾਸਤੇ ਸਸਪੈਂਡ ਅੱਡ ਕੀਤਾ।
ਨਹੀਂ, ਉਹਨਾਂ ਨੂੰ ਕਿਉਂ ਦਿੱਤਾ ਹੈ, ਤੁਹਾਨੂੰ ਕਿਉਂ ਨਹੀਂ ਕਰਨ ਦਿੱਤਾ ਗਿਆ?
ਬਸ ਇਹ ਆ ਵੀ ਜਿਹੜਾ ਸਾਡੀ ਅਧੀਨਗੀ ਉਹ ਤੇ ਉਹ ਤੇ ਸੰਘ ਦੇ ਸਿੱਧੇ ਸਿੱਧੇ ਏ ਬੀ ਵੀ ਪੀ ਦੇ ਉਹਨਾਂ ਦਾ ਵਿੰਗ ਆ ਨਾ, ਸਟੂਡੈਂਟ ਵਿੰਗ ਆ, ਵੀ ਜਿਹੜਾ ਸਾਡੀ ਆਈਡੀਓਲੋਜੀਕਲੀ ਸਾਡੇ ਨਾਲ ਲਾਈਨ ਕਰੂਗਾ ਉਹ ਤੇ ਇੱਥੇ ਜਾਂ ਗੱਲ ਕਰਨ ਦਿੱਤਾ ਜਾਊਗਾ ਉਹਨਾਂ ਦੀ, ਤੇ ਭਾਵੇਂ ਅਨਐਥੀਕਲ ਅਨਜਸਟ ਡਿਮਾਂਡ ਲਈ ਵੀ ਉਹ ਜੋ ਮਰਜ਼ੀ ਤੇ ਕਰਨ, ਚੀਟਿੰਗ ਲਾ ਲਓ ਤੁਸੀਂ, ਅਨਐਥੀਕਲ ਕੰਮ, ਉਹਦੇ ਵਾਸਤੇ ਵੀ ਉਹਨਾਂ ਦੀ ਸੁਣਵਾਈ ਹੋ ਰਹੀ ਆ। ਤੇ ਜਿਹੜੀ ਇੱਕ ਜਸਟ ਡਿਮਾਂਡ ਆ, ਜਿਹੜੀ ਕਨਸਟੀਟਿਊਸ਼ਨਲ ਰਾਈਟ ਆ ਬੱਚਿਆਂ ਦਾ, ਇੱਥੇ ਬੱਚਿਆਂ ਦਾ ਵੀ ਐਡਮਿਸ਼ਨ ਵਿੱਚ ਤੇ ਇਨ ਜਨਰਲ ਪਬਲਿਕ the right ਵੀ ਆ ਰਿਕਰੂਟਮੈਂਟ ਵਿੱਚ, ਉਹਨੂੰ ਛਿੱਕੇ ਟੰਗ ਕੇ ਇੱਥੇ ਧੱਕਾ ਕੀਤਾ ਜਾ ਰਿਹਾ।
ਅਗਰ ਹੁਣ ਤੁਸੀਂ ਨਹੀਂ ਤੁਹਾਨੂੰ ਅ, ਮਤਲਬ ਸਸਪੈਂਸ਼ਨ ਆਰਡਰ ਵਾਪਸ ਨਹੀਂ ਲੈਂਦੇ, ਤੁਹਾਡੀ ਅਗਲੀ ਰਣਨੀਤੀ ਕੀ ਹੈ? ਜਾਂ ਪ੍ਰਦਰਸ਼ਨ ਕਰੋਗੇ ਜਾਂ ਵੀਸੀ ਆਫਿਸ ਦਾ ਘਿਰਾਓ ਕਰੋਗੇ?
ਵੇਖੋ, ਅਸੀਂ ਤੇ ਅੱਜ ਜਿਹੜਾ ਕੱਲ੍ਹ ਸਾਨੂੰ ਇਹ ਨੋਟਿਸ ਮਿਲੇ ਆ, ਇੱਕ ਤੇ ਅਸੀਂ ਅੱਜ ਡਿਪਾਰਟਮੈਂਟ 'ਚ ਵੀ ਸਾਫ਼-ਸਾਫ਼ ਇਹ ਕਹਿ ਕੇ ਆਏ ਆ ਵੀ ਇਹ ਜਿਹੜੀ ਇੱਥੇ ਵਰਡਿੰਗ ਹੈ ਨਾ, ਤੁਸੀਂ ਨੋਟ ਕਰੋ ਵੀ ਤੁਹਾਨੂੰ ਸਸਪੈਂਡ ਕੀਤਾ ਜਾ ਰਿਹਾ ਚੇਅਰਪਰਸਨ ਵੱਲੋਂ, ਕਿਹਦੀ ਇੰਸਟਰਕਸ਼ਨ ਤੇ ਡੀ ਯੂ ਆਈ ਦੀ। ਉਹ ਲੈਟਰ ਦਾ ਨਾਮ ਲਿਖਿਆ, ਸਾਨੂੰ ਕਿਹਾ ਦੱਸੋ ਤੇ ਸਹੀ ਕਾਰਨ ਕੀ, ਵੀ ਉਹ ਲੈਟਰ ਸਾਨੂੰ ਦਿਓ, ਸਾਨੂੰ ਤਾਂ ਫਿਰ ਪਤਾ ਲੱਗੂਗਾ ਨਾ ਵੀ ਕਿਸ ਕਾਰਨ ਕਰਕੇ। ਉਹ ਅਸੀਂ ਕਹਿੰਦੇ ਨਹੀਂ ਦੇ ਸਕਦੇ। ਵੀ ਜਿਹੜਾ ਆਰਡਰ ਵੀ ਕੱਢਿਆ ਗਿਆ ਐਡੀ ਵੇਗ ਸਟੈਂਪ ਤੇ ਕੱਢਿਆ ਗਿਆ ਵੀ ਉਹ ਵੀ ਪਬਲਿਕ ਨਹੀਂ ਕੀਤਾ ਜਾ ਰਿਹਾ। ਤੇ ਅਸੀਂ ਉਹ ਕਿਹਾ ਵੀ ਜਦੋਂ ਤੱਕ ਸਾਨੂੰ ਸਾਨੂੰ ਇਹ ਨਾ ਦੱਸਿਆ, ਕਾਰਨ ਹੀ ਨਾ ਦੱਸਿਆ ਕਿਹਦੇ ਲਈ ਕੱਢਿਆ, ਅਸੀਂ ਨਹੀਂ ਇਸ ਆਰਡਰ ਨੂੰ ਮੰਨਦੇ, ਅਸੀਂ ਡਿਪਾਰਟਮੈਂਟ ਵੀ ਜਾਵਾਂਗੇ।
ਸਸਪੈਂਸ਼ਨ ਦੀ ਗੱਲ ਕਰੀਏ ਤਾਂ ਚਲੋ ਦਸਵੀਂ, ਬਾਰ੍ਹਵੀਂ, ਗ੍ਰੈਜੂਏਸ਼ਨ, ਮਾਸਟਰ ਤੱਕ ਤਾਂ ਮੰਨਿਆ ਜਾਂਦਾ, ਫਿਰ ਤੁਸੀਂ ਆਪਣੇ ਅਹੁਦੇ ਦੇ ਉੱਪਰ ਮਤਲਬ ਕਾਫੀ ਸੀਨੀਅਰ ਮੰਨੇ ਜਾਂਦੇ ਹੋ, ਪੀ ਐਚ ਡੀ ਸਕਾਲਰ ਜਿਹੜੇ ਹੁੰਦੇ ਆ, ਤਾਂ ਉਹਨਾਂ ਦੀ ਵੀ ਕਿਸ ਤਰੀਕੇ ਨਾਲ ਜਾਂ ਕਹਿ ਲਈਏ ਵੀ ਕੋਈ ਰੂਲਸ ਐਂਡ ਰੈਗੂਲੇਸ਼ਨ ਦੀ ਪਾਲਣਾ ਨਹੀਂ ਕੀਤੀ ਜਾਂਦੀ ਇਹਨਾਂ ਚੀਜ਼ਾਂ ਦੀ?
ਨਹੀਂ, ਵੇਖੋ, ਇਹ ਤੇ ਆਪਾਂ as an P H D scholar ਇਹ ਧਰਨਾ ਨਹੀਂ ਲੱਗਿਆ, ਅਸੀਂ ਐਕਟਿਵਿਸਟ ਹੈ, ਸਟੂਡੈਂਟ ਉਹ ਤੇ politics ਕਰਦੇ ਹਾਂ। ਅਸੀਂ ਐਜ਼ ਐਨ ਐਕਟਿਵਿਸਟ ਇੱਥੇ ਧਰਨਾ ਜਿਹੜਾ ਚੱਲ ਰਿਹਾ, ਔਰ ਜਿਹੜਾ ਇੱਥੇ ਸਪੇਸ ਵੀ ਕਲੇਮ ਕੀਤੀ ਜਾ ਰਹੀ ਹੈ, ਡੈਮੋਕ੍ਰੈਟਿਕ ਸਪੇਸ ਨੂੰ ਕਲੇਮ ਕੀਤੀ ਜਾ ਰਿਹਾ, ਉਹ ਸੁਸਾਇਟੀ ਇਨ ਜਨਰਲ ਕਰ ਸਕਦੀ ਆ। ਤੁਸੀਂ ਇਹ ਵੇਖੋ, ਪੰਜਾਬ ਈਵਨ ਕਿ ਜਿਹੜੇ EMPLOYEE ਆ ਨਾ, ਉਹਨਾਂ ਤੇ ਸਾਫ਼-ਸਾਫ਼ ਲਿਖਿਆ ਹੁੰਦਾ ਵੀ ਤੁਸੀਂ ਧਰਨੇ ਕਿਸੇ 'ਚ ਸ਼ਾਮਿਲ ਨਹੀਂ ਹੋ ਸਕਦੇ। ਟੀਚਰ ਜਦੋਂ ਆਪਣੀ ਤਨਖਾਹ ਤੇ ਵਧਾਉਣੀ ਹੁੰਦੀ, ਇਹਨਾਂ ਨੇ ਪੇ ਸਕੇਲ ਸੱਤਵਾਂ ਲਾਉਣਾ ਸੀਗਾ, ਉਦੋਂ ਤੇ ਇਹਨਾਂ ਨੇ ਬੈਰੀਕੇਡ ਵੀ ਭੰਨੇ ਸੀਗੇ, ਉਦੋਂ ਤੇ ਇਹ ਧਰਨੇ ਤੇ ਵੀ ਬੈਠੇ ਸੀਗੇ। ਸਾਡੇ ਵਾਰ ਰੂਲ ਰੈਗੂਲੇਸ਼ਨ ਤੇ ਆ ਜਾਂਦੀ ਗੱਲ, ਜੋ ਕਿ ਵੈਸੇ ਕਿਤੇ ਡਿਫਾਈਨ ਨਹੀਂ ਹੈਗਾ ਵੀ ਪੀ ਐਚ ਡੀ ਸਕਾਲਰ ਇਹ ਕੰਮ ਕਰ ਸਕਦਾ, ਇਹ ਕੰਮ ਨਹੀਂ ਕਰ ਸਕਦਾ, ਖਾਸ ਕਰ in terms to protest for their right.
ਧੰਨਵਾਦ। ਤਾਂ ਇੱਕ ਪਾਸੇ ਪ੍ਰਦਰਸ਼ਨ ਜਿਹੜਾ ਉਹ ਲਗਾਤਾਰ ਜਾਰੀ ਹੈ, ਲੇਕਿਨ ਦੂਸਰੇ ਪਾਸੇ ਲਗਭਗ ਅੱਠ ਜਿਹੜੇ ਵਿਦਿਆਰਥੀ ਨੇ ਉਹਨਾਂ ਨੂੰ ਸਸਪੈਂਸ਼ਨ ਆਰਡਰ ਦੇ ਕੇ ਹੋਸਟਲ ਖਾਲੀ ਕਰਨ ਦੇ ਲਈ ਕਿਹਾ, ਔਰ ਇਹ ਵੀ ਕਿਹਾ ਗਿਆ ਕਿ ਤੁਸੀਂ ਕਿਸੇ ਤਰ੍ਹਾਂ ਦਾ ਪੇਪਰ ਜਿਹੜੇ ਉਹ ਨਹੀਂ ਦੇ ਸਕਦੇ। ਤਾਂ ਹੁਣ ਦੇਖਦੇ ਹਾਂ ਅਗਲੀ ਰਣਨੀਤੀ, ਅਗਲਾ ਕਿਸ ਤਰੀਕੇ ਨਾਲ ਸਟੈਪ ਲਿਆ ਜਾਂਦਾ students ਵੱਲੋਂ, ਕਿਉਂਕਿ ਵੀਸੀ ਦਫ਼ਤਰ ਦੇ ਮੂਹਰੇ ਪਹਿਲਾਂ ਹੀ ਧਰਨਾ ਦਿੱਤਾ ਗਿਆ ਹੈ ਔਰ ਧਰਨੇ ਦੀ ਜਿਹੜੀ ਗਿਣਤੀ ਹੈ ਉਹ ਵੱਧਦੀ ਹੈ। ਅੱਗੇ ਕਿਸ ਤਰੀਕੇ ਦਾ ਨਿਕਲ ਕੇ ਵੀਸੀ ਆਫਿਸ ਦਾ ਘਿਰਾਓ ਕੀਤਾ ਜਾਂਦਾ ਜਾਂ ਫਿਰ ਆਪਣੇ ਹੱਕ ਲੈਣ ਦੇ ਲਈ, ਆਪਣੇ ਜਮਹੂਰੀ ਹੱਕ ਲੈਣ ਦੇ ਲਈ ਕਿਹੜੇ ਰੂਪ ਜਿਹੜਾ ਉਹ ਧਰਨਾ ਅਖਤਿਆਰ ਕਰਦਾ ਹੈ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, Dainik Savera ਟੀਵੀ, Chandigarh.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।